ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ ਦੇਖੋ, ਵਰ੍ਹਦੇ ਮੀਂਹ ਦੇ ਵਿੱਚ ਅੱਜ ਸਰੀਆ ਆਇਆ ਸਾਡੇ ਕੋਲੇ ਤੇ ਧੰਨਵਾਦ ਸਾਰੀ ਸੰਗਤ ਦਾ ਜਿਨ੍ਹਾਂ ਨੇ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਦਸਵਾਂ ਦਸਵੰਧ ਕੱਢਦੇ ਹੋਏ ਸਰੀਏ ਲਈ ਸੇਵਾ ਭੇਜੀ। ਜਿਨ੍ਹਾਂ ਵੀਰਾਂ ਨੇ ਇੱਟਾਂ, ਰੇਤਾ, ਸੀਮੈਂਟ, ਬਜਰੀ, ਹਰ ਇੱਕ ਚੀਜ਼ ਦੀ ਜਿਹੜੀ ਆਪਾਂ ਨੂੰ ਇਮਾਰਤ ਬਣਾਉਣ ਲਈ ਲੋੜ ਹੁੰਦੀ ਆ, ਹਰ ਇੱਕ ਚੀਜ਼ ਭੇਜੀ ਭੇਜੀ। ਬਹੁਤ ਬਹੁਤ ਧੰਨਵਾਦ ਵੀਰੋ। ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਤੇ ਤੰਦਰੁਸਤੀ ਚੜ੍ਹਦੀ ਕਲਾ ਵਿੱਚ ਰੱਖੇ। ਇਹਨਾਂ ਵੀਰਾਂ ਬਜ਼ੁਰਗਾਂ ਲਈ ਤੁਸੀਂ ਹਰ ਇੱਕ ਚੀਜ਼ ਇੱਥੇ ਪਹੁੰਚਦੀ ਕੀਤੀ। ਜਾਣੀ ਰਿਣੀ ਆ ਜੀ ਇਸ ਚੀਜ਼ ਦਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਅਸੀਂ ਜਿੰਨੀ ਸੇਵਾ ਕੀਤੀ ਆ, ਇਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰੀਏ। ਪਰਮਾਤਮਾ ਜੀ ਸੇਵਾ ਲੈਂਦੇ ਇਹਨਾਂ ਨੇ ਸਾਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।